ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਬੜੇ ਪਿਆਰੇ ਸਿੱਖ ਭਾਈ ਕਮਲੀਆ ਜੀ। ਭਾਈ ਕਮਲੀਆ ਜੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਬਖਸ਼ੀ ਹੋਈ ਬਾਣੀ ਸੁਖਮਨੀ ਸਾਹਿਬ ਜੀ ਦੇ ਜਾਪ ਉੱਚੀ ਉੱਚੀ ਬੋਲ ਕੇ ਕਰਦੇ ਰਹਿੰਦੇ ਐ, ਪੜ੍ਹਦੇ ਰਹਿੰਦੇ ਐ। ਜੰਗਲ ਵਿੱਚ ਚਲੇ ਜਾਂਦੇ ਐ, ਇਕਾਂਤ ਵਿੱਚ ਬਹਿ ਜਾਂਦੇ ਐ। ਉੱਚੀ ਉੱਚੀ ਬਾਣੀ ਗਾਈ ਜਾਣੀ, ਨਾ ਦਿਨ ਦਾ ਪਤਾ ਨਾ ਰਾਤ ਦਾ ਪਤਾ ਹੈ। ਖਾਣਾ ਪੀਣਾ ਸਭ ਕੁਝ ਹੀ ਭੁੱਲ ਜਾਣਾ, ਵਿਸਰ ਜਾਣਾ। ਕਿਤੇ ਮਨ ਕਰਨਾ ਤੇ ਨਗਰ ਵਿੱਚ ਆ ਕੇ ਕਿਸੇ ਦੇ ਵੀ ਘਰ ਦਾ ਬੂਹਾ ਖੜਕਾ ਦੇਣਾ, ਕਿਸੇ ਦੇ ਘਰ ਵੀ ਆਵਾਜ਼ ਦੇਣੀ ਤੇ ਪ੍ਰਸ਼ਾਦਾ ਛਕ ਲੈਣਾ। ਕਿਉਂਕਿ ਨਗਰ ਦੇ ਲੋਕਾਂ ਨੂੰ ਪਤਾ ਸੀ ਵੀ ਭਾਈ ਕਮਲੀਆ ਜੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਪਿਆਰ ਵਾਲੇ ਸਿੱਖਾਂ ਵਿੱਚੋਂ ਇੱਕ ਸਿੱਖ ਆ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਬਹੁਤ ਪਿਆਰ ਕਰਦੇ ਇਹਨਾਂ ਨੂੰ। ਭਾਈ ਕਮਲੀਆ ਜੀ ਰੋਜ਼ ਬਾਣੀ ਗਾਉਂਦੇ ਤੇ ਜੰਗਲ ਵਿੱਚ ਹੀ ਰਹਿੰਦੇ। ਜਦੋਂ ਕਿਤੇ ਭੁੱਖ ਲੱਗਣੀ ਤੇ ਫਿਰ ਨਗਰ ਵਿੱਚ ਆਉਣਾ। ਹੁਣ ਉਸੇ ਨਗਰ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਇੱਕ ਧਨਾਢ ਸਿੱਖ ਰਹਿੰਦਾ ਹੈ, ਭਾਈ ਬੁੱਧੂ ਜੀ। ਉਹ ਵੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਸਿੱਖ ਹੈ, ਨਾਮ ਬਾਣੀ ਵਾਲਾ ਹੈ। ਇੱਟਾਂ ਦਾ ਭੱਠਾ ਹੈ ਭਾਈ ਬੁੱਧੂ ਜੀ ਕੋਲ। ਇੱਕ ਦਿਨ ਭਾਈ ਬੁੱਧੂ ਜੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਵਿੱਚ ਪੇਸ਼ ਹੋ ਕੇ ਬੇਨਤੀ ਕਰਦੇ, ਪਾਤਸ਼ਾਹ ਮੈਂ ਭੱਠੇ ਦੇ ਵਿੱਚ ਆਵਾ ਪਾਉਣਾ ਹੈ ਤੇ ਮਹਾਰਾਜ ਤੁਸੀਂ ਬੇਨਤੀ ਕਰੋ ਵੀ ਮੈਂ ਕੱਚਾ ਆਵਾ ਪਾਵਾਂ ਤੇ ਉਹ ਸਾਰਾ ਆਵਾ ਪੱਕ ਜਾਏ, ਸਾਰਾ ਆਵਾ ਹੀ ਪੱਕਾ ਨਿਕਲੇ, ਕੋਈ ਵੀ ਇੱਟ ਕੱਚੀ ਨਾ ਹੋਵੇ।
ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਭਾਈ ਬੁੱਧੂ ਜੀ ਨੂੰ ਕਹਿੰਦੇ ਨੇ, ਬੁੱਧੂ ਜੀ, ਆਵਾ ਤੇਰਾ ਪੱਕਾ ਨਿਕਲੇਗਾ, ਆਵਾ ਤੇਰਾ ਪੱਕ ਜਾਣਾ, ਪਰ ਪਹਿਲਾਂ ਸੰਗਤ ਤੋਂ ਬੇਨਤੀ ਕਰਾ, ਆਪਣੇ ਘਰ ਵਿੱਚ ਸੰਗਤ ਨੂੰ ਬੁਲਾ, ਪ੍ਰਸ਼ਾਦਾ ਛਕਾ। ਜੇ ਸੰਗਤ ਅਰਦਾਸ ਕਰੇ ਤਾਂ ਤੇਰਾ ਆਵਾ ਪੱਕਾ ਨਿਕਲ ਸਕਦਾ ਹੈ, ਕਿਉਂਕਿ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਪਾਤਸ਼ਾਹ ਕਹਿੰਦੇ ਸੰਗਤ ਵਿੱਚ ਹੀ ਭਾਈ ਉਹ ਅਕਾਲ ਪੁਰਖ ਪਰਮਾਤਮਾ ਰੱਬ ਖੁਦਾ ਵਸਦਾ ਹੈ। ਸੰਗਤ ਕਿਸੇ ਦੀ ਅਰਦਾਸ ਕਰ ਦੇਵੇ, ਉਹ ਪ੍ਰਮਾਤਮਾ ਉਹ ਅਕਾਲ ਪੁਰਖ ਕਦੇ ਵੀ ਖਾਲੀ ਨਹੀਂ ਮੋੜਦਾ। ਅਰਦਾਸ ਮਨੁੱਖ ਦੀ ਕਦੇ ਬਿਰਥੀ ਨਹੀਂ ਜਾਂਦੀ। ਜੇ ਸੰਗਤ ਅਰਦਾਸ ਕਰ ਦੇਵੇ ਉਹ ਬਿਰਥੀ ਨਹੀਂ ਜਾਂਦੀ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਭਾਈ ਬੁੱਧੂ ਜੀ ਨੂੰ ਕਹਿੰਦੇ ਨੇ, ਭਾਈ ਬੁੱਧੂ ਜੀ, ਤੁਸੀਂ ਆਵਾ ਪਾਓ, ਆਵਾ ਤੁਹਾਡਾ ਪੱਕਾ ਨਿਕਲੇਗਾ, ਪਰ ਇੱਕ ਸ਼ਰਤ ਹੈ, ਸੰਗਤ ਨੂੰ ਬੁਲਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਓ ਤੇ ਉਹ ਬੇਨਤੀ ਕਰਨ। ਇੱਕ ਧਿਆਨ ਰੱਖਣਾ, ਸੰਗਤ ਵਿੱਚੋਂ ਕੋਈ ਵੀ ਭੁੱਖਾ ਨਹੀਂ ਮੁੜਨਾ ਚਾਹੀਦਾ, ਹਰ ਇੱਕ ਨੂੰ ਪ੍ਰਸ਼ਾਦਾ ਮਿਲਣਾ ਚਾਹੀਦਾ, ਕੋਈ ਵੀ ਨਹੀਂ ਭੁੱਖਾ ਮੁੜਨਾ ਚਾਹੀਦਾ। ਭਾਈ ਬੁੱਧੂ ਜੀ ਕਹਿੰਦੇ, ਪਾਤਸ਼ਾਹ ਠੀਕ ਹੈ। ਭਾਈ ਬੁੱਧੂ ਜੀ ਆਪਣੇ ਘਰ ਗਏ, ਪ੍ਰਬੰਧ ਕੀਤਾ ਲੰਗਰ ਪਾਣੀ ਦਾ, ਸੰਗਤਾਂ ਨੂੰ ਬੁਲਾਇਆ, ਲੰਗਰ ਪਾਣੀ ਤਿਆਰ ਹੋ ਗਿਆ। ਇੱਧਰ ਭਾਈ ਕਮਲੀਆ ਜੀ ਨੂੰ ਵੀ ਭੁੱਖ ਲੱਗੀ ਤੇ ਉਹ ਵੀ ਨਗਰ ਦੇ ਵਿੱਚ ਆ ਗਏ। ਉਹ ਵੀ ਭਾਈ ਬੁੱਧੂ ਜੀ ਦੇ ਘਰ ਪਹੁੰਚ ਗਏ। ਸੇਵਾਦਾਰ ਸੰਗਤਾਂ ਨੂੰ ਲੰਗਰ ਪ੍ਰਸ਼ਾਦਾ ਛਕਾ ਰਹੇ ਨੇ। ਹੁਣ ਜਦੋਂ ਭਾਈ ਕਮਲੀਆ ਜੀ ਨੂੰ ਦੇਖਿਆ, ਤਨ ਤੇ ਪਾਟੇ ਜੇ ਕੱਪੜੇ ਐ, ਮੈਲੇ ਕੱਪੜੇ ਐ, ਤਾਂ ਭਾਈ ਬੁੱਧੂ ਜੀ ਨੇ ਭਾਈ ਕਮਲੀਆ ਜੀ ਨੂੰ ਬੂਹੇ ਦੇ ਵਿੱਚ ਹੀ ਰੋਕਤਾ ਵੀ ਤੁਸੀਂ ਇੱਥੇ ਰੁਕ ਜਾਓ। ਭਾਈ ਕਮਲੀਆ ਜੀ ਕਹਿੰਦੇ, ਅਸੀਂ ਪ੍ਰਸ਼ਾਦਾ ਛਕਣਾ ਹੈ, ਭੁੱਖ ਬੜੀ ਲੱਗੀ ਹੈ, ਪ੍ਰਸ਼ਾਦਾ ਛਕਾ ਦਿਓ। ਉਹ ਕਹਿੰਦੇ, ਪਹਿਲਾਂ ਸੰਗਤ ਨੂੰ ਪ੍ਰਸ਼ਾਦਾ ਛਕ ਲੈਣ ਦਿਓ, ਫਿਰ ਤੈਨੂੰ ਪ੍ਰਸ਼ਾਦਾ ਛਕਾ ਦਿੰਦੇ ਹਾਂ।
ਜਿਵੇਂ ਅਸੀਂ ਕਰਦੇ ਹੁੰਨੇ ਆ, ਪਹਿਲਾਂ ਪਿੰਡ ਦੇ ਮੋਹਤਬਾਰ ਸੱਜਣ, ਰਿਸ਼ਤੇਦਾਰ, ਪਿੰਡ ਦੀ ਸੰਗਤ ਪ੍ਰਸ਼ਾਦਾ ਛਕੇਗੀ। ਜੇ ਕੋਈ ਗਰੀਬ ਆ ਜੇ ਜਾਂ ਕੋਈ ਮੰਗਤਾ ਆ ਜੇ ਤੇ ਉਹਨੂੰ ਬੂਹੇ ਦੇ ਵਿੱਚ ਬਹਾ ਦਈਦਾ ਵੀ ਤੂੰ ਉਡੀਕ ਕਰ। ਉਹ ਸਾਰਿਆਂ ਦੇ ਮੂੰਹ ਨਹੀਂ ਦੇਖੀ ਜਾਂਦਾ ਵਿਚਾਰਾ ਬੈਠਾ ਵੀ ਮੈਨੂੰ ਹੁਣ ਵੀ ਪ੍ਰਸ਼ਾਦਾ ਦਿੰਦੇ ਐ, ਹੁਣ ਵੀ ਰੋਟੀ ਦਿੰਦੇ ਐ। ਕਈ ਵਾਰੀ ਵਿਚਾਰਾ ਉਹ ਭੁੱਖਾ ਹੀ ਮੁੜ ਜਾਂਦਾ ਅੱਕ ਕੇ ਵੀ ਇਹ ਨਹੀਂ ਪ੍ਰਸ਼ਾਦਾ ਦਿੰਦੇ। ਇਹ ਪਹਿਲਾਂ ਆਪਣੇ ਰਿਸ਼ਤੇਦਾਰਾਂ ਨੂੰ, ਵੱਡੇ ਲੋਕਾਂ ਨੂੰ, ਸੰਗਤ ਨੂੰ ਪ੍ਰਸ਼ਾਦਾ ਛਕਾਉਣਗੇ, ਮੈਨੂੰ ਨਹੀਂ ਪੰਗਤ ਵਿੱਚ ਬੈਠਣ ਦੇਣਾ। ਅੱਜ ਦੀ ਤਰ੍ਹਾਂ ਭਾਈ ਬੁੱਧੂ ਜੀ ਨੇ ਭਾਈ ਕਮਲੀਆ ਜੀ ਨੂੰ ਪੰਗਤ ਵਿੱਚ ਨਾ ਬੈਠਣ ਦਿੱਤਾ ਵੀ ਪਹਿਲਾਂ ਸੰਗਤ ਪ੍ਰਸ਼ਾਦਾ ਛਕੇਗੀ, ਭਾਈ ਤੈਨੂੰ ਬਾਅਦ ਚ ਪ੍ਰਸ਼ਾਦਾ ਛਕਾਉਣੇ ਆ। ਸਾਰੀ ਸੰਗਤ ਨੇ ਪ੍ਰਸ਼ਾਦਾ ਛਕ ਲਿਆ। ਨਾ ਤੇ ਕਿਸੇ ਨੇ ਭਾਈ ਕਮਲੀਆ ਜੀ ਨੂੰ ਬੂਹੇ ਦੇ ਵਿੱਚ ਪ੍ਰਸ਼ਾਦਾ ਦੇ ਕੇ ਆਏ, ਨਾ ਕਿਸੇ ਨੇ ਆਵਾਜ਼ ਮਾਰੀ ਵੀ ਪੰਗਤ ਵਿੱਚ ਬਹਿ ਜਾ। ਭਾਈ ਬੁੱਧੂ ਨੇ ਵੀ ਪ੍ਰਸ਼ਾਦਾ ਨਾ ਦਿੱਤਾ, ਨਾ ਪੰਗਤ ਵਿੱਚ ਬੈਠਣ ਦਿੱਤਾ। ਜਦੋਂ ਭਾਈ ਬੁੱਧੂ ਨੇ ਸੰਗਤ ਨੂੰ ਕਿਹਾ ਵੀ ਤੁਸੀਂ ਅਰਦਾਸ ਕਰੋ, ਮੈਂ ਭੱਠੇ ਦੇ ਵਿੱਚ ਆਵਾ ਪਾਉਣਾ, ਮੇਰੀਆਂ ਸਾਰੀਆਂ ਇੱਟਾਂ, ਸਾਰਾ ਆਵਾ ਹੀ ਪੱਕਾ ਨਿਕਲ ਜਾਵੇ, ਤੁਸੀਂ ਅਰਦਾਸ ਕਰ ਦਿਓ। ਸੰਗਤ ਅਰਦਾਸ ਕਰਨ ਲੱਗੀ ਤੇ ਭਾਈ ਕਮਲੀਆ ਜੀ ਦੀ ਕੰਨ ਵਿੱਚ ਆਵਾਜ਼ ਪਈ। ਭਾਈ ਕਮਲੀਆ ਜੀ ਉੱਚੀ ਉੱਚੀ ਬੋਲ ਕੇ ਕਹਿੰਦੇ ਨੇ, ਭਾਈ ਬੁੱਧੂ ਦਾ ਆਵਾ ਕੱਚੇ ਦਾ ਕੱਚਾ, ਭਾਈ ਬੁੱਧੂ ਦਾ ਆਵਾ ਕੱਚੇ ਦਾ ਕੱਚਾ, ਇਹ ਨਹੀਂ ਹੁਣ ਪੱਕਦਾ, ਇਹ ਕੱਚਾ ਹੀ ਰਹੇਗਾ। ਜਦੋਂ ਇੰਨੀ ਗੱਲ ਭਾਈ ਕਮਲੀਆ ਜੀ ਨੇ ਕਹੀ, ਇੱਕ ਵਾਰ ਤੇ ਭਾਈ ਬੁੱਧੂ ਜੀ ਕੰਬ ਗਏ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਇਹ ਕੀ ਗੱਲ ਹੋਈ। ਫੇਰ ਸੋਚਦਾ ਵੀ ਚਲੋ ਇਹ ਤੇ ਕਮਲਾ ਹੈ, ਕਮਲਾ ਤੇ ਬਹੁਤ ਕੁਝ ਕਹਿੰਦਾ, ਤਨ ਦੇ ਪਾਟੇ ਕੱਪੜੇ ਹੀ ਦੇਖ ਕੇ ਭਾਈ ਬੁੱਧੂ ਨੇ ਉਹਨੂੰ ਕਮਲਾ ਸਮਝ ਲਿਆ ਵੀ ਇਹ ਤੇ ਕਮਲਾ। ਤੇ ਭਾਈ ਕਮਲੀਆ ਜੀ ਉੱਚੀ ਉੱਚੀ ਕਹਿੰਦੇ ਵੀ ਬੁੱਧੂ ਦਾ ਆਵਾ ਕੱਚੇ ਦਾ ਕੱਚਾ, ਭੁੱਖਾ ਹੀ ਮੁੜ ਗਿਆ। ਇਧਰ ਸੰਗਤ ਨੇ ਅਰਦਾਸ ਕੀਤੀ, ਜਦੋਂ ਸਮਾਂ ਪਿਆ ਭਾਈ ਬੁੱਧੂ ਜੀ ਆਪਣਾ ਆਵਾ ਖੋਲਦੇ ਆ ਭੱਠੇ ਦਾ, ਦੇਖਦੇ ਆ ਆਵਾ ਸਾਰੇ ਦਾ ਕੱਚੇ ਦਾ ਕੱਚਾ, ਇੱਕ ਵੀ ਇੱਟ ਪੱਕੀ ਨਹੀਂ, ਸਾਰੀਆਂ ਹੀ ਕੱਚੀਆਂ ਨੇ। ਉਹ ਹੈਰਾਨ ਹੋ ਗਿਆ ਦੇਖ ਕੇ ਵੀ ਸਾਰਾ ਆਵਾ ਕੱਚਾ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਸੀ ਵੀ ਤੇਰਾ ਆਵਾ ਤੇ ਸਾਰਾ ਹੀ ਪੱਕਾ ਨਿਕਲੇਗਾ।
ਮਹਾਰਾਜ ਨੇ ਮੇਰੇ ਨਾਲ ਵਾਅਦਾ ਕੀਤਾ ਸੀ। ਮਹਾਰਾਜ ਨੇ ਕਿਹਾ ਸੰਗਤ ਨੂੰ ਪ੍ਰਸ਼ਾਦਾ ਛਕਾ, ਮੈਂ ਸੰਗਤ ਨੂੰ ਵੀ ਪ੍ਰਸ਼ਾਦਾ ਛਕਾਇਆ, ਪਰ ਫਿਰ ਵੀ ਮੇਰਾ ਆਵਾ ਕੱਚੇ ਦਾ ਕੱਚਾ। ਮੈਂ ਤੇ ਲੁੱਟਿਆ ਗਿਆ, ਮੈਂ ਤੇ ਬਰਬਾਦ ਹੋ ਗਿਆ। ਮੇਰਾ ਕੱਚਾ ਆਵਾ ਕਿਹਨੇ ਖਰੀਦਣਾ ਹੈ? ਮੈਂ ਤੇ ਆਪਣੀ ਜਮ੍ਹਾਂ ਪੂੰਜੀ ਧਨ ਸਾਰਾ ਲਾਤਾ, ਪਰ ਇਹ ਮੇਰਾ ਕੱਚਾ ਆਵਾ ਕਿਹਨੇ ਖਰੀਦਣਾ ਹੈ? ਮੈਂ ਤੇ ਬਰਬਾਦ ਹੋ ਗਿਆ। ਰੋਂਦਾ ਕਰਲਾਉਂਦਾ ਮੁਰਝਾਇਆ ਹੋਇਆ ਚਿਹਰਾ ਲੈ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਦਰਬਾਰ 'ਚ ਪਹੁੰਚ ਗਿਆ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਜਾ ਕੇ ਕਹਿੰਦਾ, ਪਾਤਸ਼ਾਹ ਤੁਸੀਂ ਤੇ ਕਿਹਾ ਸੀ ਤੇਰਾ ਆਵਾ ਪੱਕਾ ਨਿਕਲੇਗਾ, ਸੰਗਤ ਤੋਂ ਅਰਦਾਸ ਕਰਾ, ਸੰਗਤ ਨੂੰ ਪ੍ਰਸ਼ਾਦਾ ਛਕਾ, ਤੇ ਪਾਤਸ਼ਾਹ ਮੇਰਾ ਆਵਾ ਤੇ ਕੱਚਾ ਹੈ, ਮੈਂ ਸੰਗਤ ਤੋਂ ਅਰਦਾਸ ਕਰਾਈ, ਪ੍ਰਸ਼ਾਦਾ ਛਕਾਇਆ, ਇੱਕ ਵੀ ਇੱਟ ਪੱਕੀ ਨਹੀਂ ਆ। ਪਾਤਸ਼ਾਹ ਕਹਿੰਦੇ, ਬੁੱਧੂ ਜੀ ਕੁਝ ਸੋਚ ਕੇ ਦੇਖ, ਕੁਝ ਆਪਣੇ ਵੱਲ ਨਿਗਾਹ ਮਾਰ ਕੇ ਦੇਖ ਵੀ ਸੰਗਤ ਵਿੱਚੋਂ ਕੋਈ ਭੁੱਖਾ ਤੇ ਨਹੀਂ ਮੁੜਿਆ। ਕਹਿੰਦਾ ਮਹਾਰਾਜ ਨਹੀਂ, ਸੰਗਤ ਵਿੱਚੋਂ ਤੇ ਕੋਈ ਭੁੱਖਾ ਨਹੀਂ ਮੁੜਿਆ। ਹਾਂ, ਇੱਕ ਕਮਲਾ ਜਿਹਾ ਬੰਦਾ ਆਇਆ ਸੀ ਮੇਰੇ ਘਰ ਪ੍ਰਸ਼ਾਦਾ ਛਕਣ ਵਾਸਤੇ। ਮਹਾਰਾਜ ਉਹਦੇ ਤਨ ਤੇ ਪਾਟੇ ਕੱਪੜੇ ਸੀ, ਇੰਜ ਲੱਗਦਾ ਸੀ ਵੀ ਕਈ ਦਿਨ ਹੋ ਗਏ ਉਹ ਨਹਾਤਾ ਨਹੀਂ ਹੁੰਦਾ। ਪਾਤਸ਼ਾਹ ਉਹਨੂੰ ਪ੍ਰਸ਼ਾਦਾ ਨਹੀਂ ਮਿਲਿਆ, ਉਹਨੂੰ ਮੈਂ ਪੰਗਤ ਵਿੱਚ ਨਹੀਂ ਬੈਠਣ ਦਿੱਤਾ, ਬਸ ਬੂਹੇ ਤੇ ਕਢਾਤਾ। ਤੇ ਜਦੋਂ ਸੰਗਤ ਨੇ ਅਰਦਾਸ ਕੀਤੀ ਤੇ ਉਹਨੇ ਉੱਚੀ ਉੱਚੀ ਬੋਲ ਕੇ ਕਿਹਾ, ਬੁੱਧੂ ਦਾ ਆਵਾ ਕੱਚੇ ਦਾ ਕੱਚਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਹੱਸ ਕੇ ਕਹਿੰਦੇ ਨੇ, ਭਾਈ ਬੁੱਧੂ ਜੀ ਉਹ ਕੋਈ ਕਮਲਾ ਨਹੀਂ, ਉਹ ਕੋਈ ਬੌਰਾ ਨਹੀਂ, ਉਹ ਗੁਰੂ ਨਾਨਕ ਦਾ ਪਿਆਰਾ ਸਿੱਖ ਹੈ, ਬਹੁਤ ਪਿਆਰਾ ਸਿੱਖ। ਤੇ ਉਹਦੀ ਜ਼ੁਬਾਨ ਤੇ ਹਮੇਸ਼ਾ ਗੁਰੂ ਨਾਨਕ ਬੈਠੇ ਰਹਿੰਦੇ ਹੈ। ਉਹਦਾ ਪਹਿਰਾਵਾ ਦੇਖ ਕੇ ਤੂੰ ਉਹਨੂੰ ਕਮਲਾ ਸਮਝ ਲਿਆ ਵੀ ਤਨ ਤੇ ਪਾਟੇ ਕੱਪੜੇ ਪਾਏ ਨੇ, ਮੈਲੇ ਕਚੈਲੇ ਕੱਪੜੇ ਨੇ, ਬਸ ਇਹ ਸਮਝ ਲਿਆ ਵੀ ਉਹ ਕਮਲਾ ਹੈ, ਜਾਂ ਇਹ ਸਮਝ ਲਿਆ ਵੀ ਉਹ ਗਰੀਬ ਹੈ, ਉਹਨੂੰ ਪੰਗਤ ਵਿੱਚ ਨਹੀਂ ਬੈਠਣ ਦੇਣਾ।
ਤੈਨੂੰ ਅਸੀਂ ਕਿਹਾ ਸੀ ਵੀ ਪੰਗਤ ਵਿੱਚ ਬਿਠਾ ਕੇ ਸਭ ਨੂੰ ਪ੍ਰਸ਼ਾਦਾ ਛਕਾਉਣਾ ਹੈ। ਕੋਈ ਗਰੀਬ ਆਏ, ਕੋਈ ਅਮੀਰ ਆਏ, ਕੋਈ ਵੀ ਹੋਵੇ, ਸਭ ਨੂੰ ਇੱਕ ਸਮਝਣਾ। ਪਰ ਤੂੰ ਤੇ ਉਸ ਗਰੀਬ ਨੂੰ ਬੂਹੇ ਤੇ ਖੜਾ ਕੇ ਰੱਖਿਆ। ਉਹ ਗਰੀਬ ਨਹੀਂ, ਉਹ ਸਭ ਤੋਂ ਵੱਡਾ ਅਮੀਰ ਆ। ਉਹਦੇ ਕੋਲੇ ਗੁਰੂ ਨਾਨਕ ਦੀ ਬਾਣੀ ਹੈ, ਉਹਦੇ ਵਰਗਾ ਅਮੀਰ ਕੋਈ ਨਹੀਂ ਹੈ। ਇਸੇ ਕਰਕੇ ਤੇਰਾ ਆਵਾ ਕੱਚੇ ਦਾ ਕੱਚਾ ਹੈ। ਮਨੁੱਖ ਅੱਜ ਵੀ ਪਹਿਰਾਵਾ ਦੇਖਦਾ ਨਾ ਬੰਦੇ ਦਾ, ਜਿਹਦੇ ਲੰਮਾ ਚੋਲਾ ਪਾਇਆ ਉਹ ਵੱਡਾ ਬਾਬਾ, ਉਹ ਮਹਾਂਪੁਰਖ ਹੈ। ਜਿਹਦੇ ਵਿਚਾਰੇ ਦੇ ਕੁੜਤਾ ਪਜਾਮਾ ਪਾਇਆ ਉਹ ਬਾਬਾ ਨਹੀਂ ਆ। ਲੰਮੇ ਚੋਲੇ ਵਾਲੇ ਕੋਲੇ ਰੱਬ ਹੁੰਦਾ ਹੈ। ਜਿਹੜਾ ਵਿਚਾਰਾ ਕੁੜਤੇ ਪਜਾਮੇ ਵਾਲਾ ਜਾਂ ਪੈਂਟ ਕੋਟ ਵਾਲਾ ਜਾਂ ਜਿਹਦੇ ਲੋਹਰ ਪਾਈ ਉਹਦੇ ਕੋਲ ਬਾਬਾ ਨਹੀਂ ਆ, ਉਹਦੇ ਕੋਲੇ ਰੱਬ ਹੀ ਨਹੀਂ ਹੈ। ਰੱਬ ਭਾਈ ਕੱਪੜਿਆਂ ਦੇ ਵਿੱਚੋਂ ਨਜ਼ਰ ਨਹੀਂ ਆਉਂਦਾ, ਰੱਬ ਸੁਰਤ ਵਿੱਚੋਂ ਨਜ਼ਰ ਆਉਂਦਾ, ਵਿਚਾਰਾਂ ਵਿੱਚੋਂ ਨਜ਼ਰ ਆਉਂਦਾ। ਰੱਬ ਕੱਪੜਿਆਂ ਦਾ ਮੁਹਤਾਜ ਥੋੜੀ ਹੈ। ਰੱਬ ਕੱਪੜਿਆਂ ਦੇ ਨਾਲ ਨਹੀਂ ਮਿਲਦਾ ਵੀ ਜੇ ਕਿਸੇ ਨੇ ਲੰਮਾ ਚੋਲਾ ਪਾਇਆ ਤੇ ਰੱਬ ਮਿਲ ਜਾਂਦਾ। ਨਾ ਭਾਈ, ਰੱਬ ਤੇ ਕਿਸੇ ਕੋਲੇ ਵੀ ਹੋ ਸਕਦਾ ਹੈ। ਰੱਬ ਕਿਸੇ ਦੇ ਵਿੱਚ ਵੀ ਹੋ ਸਕਦਾ ਹੈ। ਵੈਸੇ ਪ੍ਰਮਾਤਮਾ ਸਭ ਦੇ ਵਿੱਚ ਹੈ। ਪ੍ਰਮਾਤਮਾ ਤੋਂ ਬਿਨਾ ਕੋਈ ਵੀ ਸਰੀਰ ਨਹੀਂ ਹੈ ਉਸ ਰੱਬ ਤੋਂ ਬਿਨਾ। ਸਾਰਿਆਂ ਦੇ ਵਿੱਚ ਹੀ ਰੱਬ ਹੈ, ਪ੍ਰਮਾਤਮਾ ਹੈ। ਜਿਵੇਂ ਧਰਤੀ ਪਾਣੀ ਬਿਨਾ ਕਿਤੋਂ ਵੀ ਖਾਲੀ ਨਹੀਂ, ਸਾਰੀ ਧਰਤੀ ਵਿੱਚ ਪਾਣੀ ਹੈ। ਤੇ ਬਸ ਪਾਣੀ ਕਿਸੇ ਕਿਸੇ ਨੂੰ ਧਰਤੀ ਵਿੱਚੋਂ ਕੱਢਣਾ ਆਉਂਦਾ ਹੈ। ਸਾਰੀ ਧਰਤੀ ਵਿੱਚ ਹੀ ਪਾਣੀ ਹੈ ਤੇ ਕੱਢਣਾ ਕਿਸੇ ਕਿਸੇ ਵਿਰਲੇ ਵਿਰਲੇ ਮਨੁੱਖ ਨੂੰ ਆਉਂਦਾ ਹੈ। ਇਹ ਨਹੀਂ ਆ ਵੀ ਬੰਦਾ ਕਵੇ ਵੀ ਮੇਰੀ ਤਾਂ ਮੇਰੇ ਖੇਤ ਵਿੱਚ ਪਾਣੀ ਹੈ, ਇਸ ਜਗ੍ਹਾ ਤੇ ਇੱਥੇ ਹੈ ਨਹੀਂ ਪਾਣੀ। ਉਹ ਭਾਈ ਤੈਨੂੰ ਕੱਢਣਾ ਨਹੀਂ ਆਇਆ, ਪਾਣੀ ਤੇ ਸਾਰੀ ਧਰਤੀ ਵਿੱਚ ਆ। ਮਿਹਨਤ ਕਰਨੀ ਪੈਣੀ ਹੈ ਪਾਣੀ ਕੱਢਣ ਵਾਸਤੇ। ਰੱਬ ਸਾਰਿਆਂ ਦੇ ਵਿੱਚ ਹੈ, ਬਸ ਦੇਖਣ ਵਾਸਤੇ ਨਾ ਅੱਖ ਬਦਲਣੀ ਪੈਣੀ ਹੈ, ਆਪਣੀ ਸੋਚ ਬਦਲਣੀ ਪੈਣੀ ਹੈ।
ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਇੱਕ ਅੱਖ ਦੇ ਨਾਲ ਦੇਖਣਾ ਪੈਣਾ, ਇੱਕ ਅੱਖ ਦੇ ਨਾਲ ਫੇਰ ਹੀ ਜੋਗ ਅਵਸਥਾ ਪ੍ਰਾਪਤ ਹੋਏਗੀ ਨਾ। ਜਿਵੇਂ ਮਹਾਰਾਜ ਨੇ ਜੋਗੀਆਂ ਨੂੰ ਕਿਹਾ ਸੀ ਵੀ ਜੋਗੀਓ ਕੰਨ ਪੜਾਏ ਫਿਰਦੇ ਹੋ, ਜੋਗ ਕਮਾਇਆ ਵੀ ਆ ਕਿ ਇਕੱਲੇ ਕੰਨ ਹੀ ਪੜਾਏ ਆ? ਕੰਨ ਪੜਾਉਣ ਦੇ ਨਾਲ, ਕੰਨ ਵਿੱਚ ਮੁੰਦਰਾਂ ਪਾਉਣ ਦੇ ਨਾਲ ਥੋੜੀ ਕੋਈ ਜੋਗੀ ਬਣ ਜਾਂਦਾ, ਜੋਗ ਕਮਾਉਣਾ ਪੈਂਦਾ। ਗੱਲੀਂ ਜੋਗ ਨਾ ਹੋਈ, ਗੱਲਾਂ ਦੇ ਨਾਲ ਥੋੜੀ ਜੋਗ ਕਮਾਇਆ ਜਾਂਦਾ। ਏਕ ਦ੍ਰਿਸ਼ਟ ਕਰ ਸਮਸਰ ਜਾਣੇ, ਜਦੋਂ ਇੱਕ ਅੱਖ ਦੇ ਨਾਲ ਤੂੰ ਸਭ ਨੂੰ ਦੇਖੇਗਾ, ਕੋਈ ਭੇਦ ਭਾਵ ਨਹੀਂ, ਕੋਈ ਊਚ ਨੀਚ ਜਾਤ ਨਹੀਂ ਆ। ਜਦੋਂ ਇਹ ਸਮਝ ਲਿਆ ਸਭ ਮੈਂ ਏਕ ਖੁਦਾਏ ਬਸਤ ਹੈ, ਵੀ ਸਾਰਿਆਂ ਦੇ ਵਿੱਚ ਰੱਬ ਵਸਦਾ ਹੈ, ਪਾਤਸ਼ਾਹ ਕਹਿੰਦੇ ਫਿਰ ਤੈਨੂੰ ਸਮਝ ਪੈ ਜਾਣੀ ਹੈ, ਉਹੀ ਅਸਲ ਜੋਗੀ ਹੈ, ਉਹੀ ਅਸਲ ਸਿੱਖ ਆ। ਭਾਈ ਬੁੱਧੂ ਜੀ, ਸਿੱਖੀ ਪਹਿਰਾਵੇ ਦੀ ਨਹੀਂ, ਸਿੱਖੀ ਵਿਚਾਰਾਂ ਦੀ ਹੈ। ਭਾਈ ਬੁੱਧੂ ਜੀ, ਤੁਸੀਂ ਇਕੱਲੇ ਉਹਦਾ ਪਹਿਰਾਵਾ ਦੇਖਿਆ, ਪਰ ਉਹਦੇ ਅੰਦਰ ਦੀ ਸਿੱਖੀ ਨਹੀਂ ਦੇਖੀ, ਉਹਦੀ ਭਾਵਨਾ ਨਹੀਂ ਦੇਖੀ, ਉਹਦਾ ਪ੍ਰੇਮ ਨਹੀਂ ਦੇਖਿਆ। ਤੇਰਾ ਆਵਾ ਪੱਕਾ ਨਿਕਲਣਾ ਸੀ, ਪਰ ਅਸੀਂ ਆਪਣੇ ਪਿਆਰ ਵਾਲੇ ਸਿੱਖ ਦੀ ਗੱਲ ਨੂੰ ਮੋੜ ਨਾ ਸਕੇ। ਅਸੀਂ ਤੇਰਾ ਆਵਾ ਪੱਕਾ ਕਰਨ ਹੀ ਲੱਗੇ ਸਾਂ, ਪਰ ਉਦੋਂ ਹੀ ਭਾਈ ਕਮਲੀਆ ਜੀ ਨੇ ਕਹਿ ਦਿੱਤਾ, ਮਹਾਰਾਜ ਬੁੱਧੂ ਦਾ ਆਵਾ ਪੱਕਾ ਨਹੀਂ, ਇਹਦਾ ਕੱਚਾ ਨਿਕਲਣਾ ਚਾਹੀਦਾ ਹੈ। ਤੇ ਅਸੀਂ ਉਹਦੀ ਗੱਲ ਮੋੜ ਨਾ ਸਕੇ। ਕਿਉਂ? ਮੇਰੀ ਬਾਂਧੀ ਭਗਤ ਛਡਾਵੈ, ਬਾਂਧੇ ਭਗਤ ਨਾ ਛੂਟੈ ਮੋਹੇ। ਮੇਰੀ ਕਹੀ ਹੋਈ ਗੱਲ ਨੂੰ ਮੇਰਾ ਸਿੱਖ ਮੋੜ ਸਕਦਾ ਹੈ, ਪਰ ਮੈਂ ਪਿਆਰ ਵਾਲੇ ਸਿੱਖ ਦੀ ਕਹੀ ਹੋਈ ਗੱਲ ਨੂੰ ਕਦੇ ਮੋੜ ਨਹੀਂ ਸਕਦਾ। ਆਖੋ ਸਤਨਾਮ ਸ਼੍ਰੀ। ਇਸ ਲਈ ਤੇਰਾ ਆਵਾ ਕੱਚਾ ਹੈ। ਤੇ ਮਹਾਰਾਜ ਮੈਂ ਤੇ ਬਰਬਾਦ ਹੋ ਗਿਆ, ਮੈਂ ਤੇ ਉੱਜੜ ਗਿਆ, ਭਾਈ ਬੁੱਧੂ ਕਹਿੰਦਾ। ਪਾਤਸ਼ਾਹ ਕਹਿੰਦੇ ਨਹੀਂ, ਤੈਨੂੰ ਉੱਜੜ ਨਹੀਂ ਦਿੰਦੇ, ਤੇਰਾ ਵੀ ਪ੍ਰੇਮ ਹੈ ਤੇ ਤੈਨੂੰ ਅਸੀਂ ਇੱਕ ਗੱਲ ਸਮਝਾਉਣੇ ਆ ਵੀ ਭਾਈ ਕਮਲੀਆ ਜੀ ਤੋਂ ਮਾਫੀ ਮੰਗ, ਉਹ ਤੈਨੂੰ ਜ਼ਰੂਰ ਮਾਫ ਕਰਨਗੇ। ਜਦੋਂ ਹੀ ਉਹਨਾਂ ਨੇ ਤੈਨੂੰ ਮਾਫ ਕਰਤਾ, ਤੇਰਾ ਕੱਚਾ ਆਵਾ ਵੀ ਪੱਕਿਆਂ ਦੇ ਭਾਅ ਵਿਕ ਜਾਏਗਾ। ਇਹ ਤੇਰੇ ਨਾਲ ਵਾਅਦਾ ਰਿਹਾ, ਪਰ ਇੱਕ ਸ਼ਰਤ ਹੈ, ਪਹਿਲਾਂ ਮਾਫੀ ਮੰਗਣੀ ਪੈਣੀ ਹੈ। ਭਾਈ ਬੁੱਧੂ ਜੀ ਕਹਿੰਦੇ ਮਹਾਰਾਜ ਸੱਤ ਬਚਨ ਹੈ।
ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਨਮਸਕਾਰ ਕਰਕੇ ਭਾਈ ਬੁੱਧੂ ਜੀ ਭਾਈ ਕਮਲੀਆ ਜੀ ਦੀ ਭਾਲ ਵਿੱਚ ਤੁਰ ਪਏ। ਪੁੱਛਦੇ ਫਿਰਦੇ ਨੇ ਵੀ ਭਾਈ ਕਮਲੀਆ ਜੀ ਕਿੱਥੇ ਰਹਿੰਦੇ ਨੇ। ਕਿਸੇ ਨੇ ਦੱਸਿਆ ਵੀ ਉਹ ਤੇ ਜੰਗਲ ਦੇ ਵਿੱਚ ਬੈਠੇ ਹੁੰਦੇ ਐ, ਉੱਚੀ ਉੱਚੀ ਬਾਣੀ ਗਾਉਂਦੇ ਹੁੰਦੇ ਐ, ਤੁਹਾਨੂੰ ਭਾਈ ਕਮਲੀਆ ਜੰਗਲ ਦੇ ਵਿੱਚੋਂ ਮਿਲ ਸਕਦੇ। ਭਾਈ ਬੁੱਧੂ ਜੀ ਜੰਗਲ ਵਿੱਚ ਗਏ, ਭਾਲ ਰਹੇ ਨੇ, ਦੂਰ ਨਿਕਲ ਗਏ। ਇਕਾਂਤ ਵਿੱਚ ਸ਼ਾਂਤ ਜਿਹਾ ਭਾਈ ਬੁੱਧੂ ਜੀ ਬੈਠੇ ਤੇ ਉੱਚੀ ਉੱਚੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਰਹੇ ਨੇ ਤੇ ਭਾਈ ਬੁੱਧੂ ਜੀ ਉੱਚੀ ਉੱਚੀ ਗਾ ਰਹੇ ਨੇ, ਸੰਤ ਸਰਣ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬੌਰ ਬੌਰ ਅਵਤਾਰ। ਭਾਈ ਬੁੱਧੂ ਜੀ ਭਾਈ ਕਮਲੀਆ ਜੀ ਦੇ ਸਾਹਮਣੇ ਜਾ ਕੇ ਧਰਤੀ ਤੇ ਬੈਠ ਗਏ। ਮਨ ਵਿੱਚ ਵਿਰਾਗ ਬੜਾ, ਦੁੱਖ ਬੜਾ ਵੀ ਮੈਂ ਤੇ ਪਹਿਰਾਵਾ ਦੇਖਿਆ, ਜੇ ਕਿਤੇ ਇਹਦੇ ਮੱਥੇ ਦੀਆਂ ਲਕੀਰਾਂ ਦੇਖ ਲੈਂਦਾ ਤਾਂ ਮੇਰਾ ਕੱਚਾ ਆਵਾ ਵੀ ਪੱਕਾ ਨਿਕਲਣਾ ਸੀ। ਜਦੋਂ ਭਾਈ ਕਮਲੀਆ ਜੀ ਨੇ ਸੁਖਮਨੀ ਸਾਹਿਬ ਦੀ ਸਮਾਪਤੀ ਕੀਤੀ ਤੇ ਭਾਈ ਬੁੱਧੂ ਜੀ ਭਾਈ ਕਮਲੀਆ ਜੀ ਦੇ ਚਰਨਾਂ ਤੇ ਢਹਿ ਪਏ। ਜਦੋਂ ਭਾਈ ਕਮਲੀਆ ਜੀ ਨੇ ਦੇਖਿਆ ਵੀ ਭਾਈ ਬੁੱਧੂ ਜੀ ਮੈਨੂੰ ਨਮਸਕਾਰਾ ਕਰ ਰਹੇ ਨੇ, ਦਵਾ ਦਵ ਮੋਢਿਆਂ ਤੋਂ ਫੜਿਆ ਤੇ ਖੜਾ ਕੀਤਾ। ਭਾਈ ਕਮਲੀਆ ਜੀ ਕਹਿੰਦੇ, ਜੀ ਭਾਈ ਬੁੱਧੂ ਜੀ ਕੀ ਕਰਦੇ ਹੋ? ਭਾਈ ਬੁੱਧੂ ਕਹਿੰਦਾ, ਭਾਈ ਜੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਪਛਾਣ ਨਾ ਸਕਿਆ, ਮੈਂ ਤੁਹਾਡੇ ਕੱਪੜੇ ਦੇਖ ਕੇ ਸਮਝਿਆ ਵੀ ਤੁਸੀਂ ਕਮਲੇ ਹੋ। ਤੁਹਾਡਾ ਪਹਿਰਾਵਾ ਦੇਖ, ਪਾਟੇ ਲੀੜੇ ਦੇਖ, ਮੈਲੇ ਕਚੈਲੇ ਕੱਪੜੇ ਦੇਖ ਕੇ ਤੁਹਾਨੂੰ ਮੈਂ ਬੂਹੇ ਤੇ ਖੜਾ ਕੇ ਰੱਖਿਆ, ਪੰਗਤ ਵਿੱਚ ਨਾ ਬਿਠਾਇਆ। ਤੁਸੀਂ ਕਿਹਾ ਮੇਰਾ ਆਵਾ ਕੱਚੇ ਦਾ ਕੱਚਾ, ਤੇ ਵਾਕਈ ਮੇਰਾ ਆਵਾ ਕੱਚੇ ਦਾ ਕੱਚਾ ਹੈ। ਤੇ ਮੈਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕੋਲ ਗਿਆ ਤੇ ਪਾਤਸ਼ਾਹ ਨੇ ਕਿਹਾ ਵੀ ਪਹਿਲਾਂ ਭਾਈ ਕਮਲੀਆ ਜੀ ਤੋਂ ਮਾਫੀ ਮੰਗਣੀ ਪੈਣੀ ਹੈ, ਮੇਰੇ ਤੇ ਤਰਸ ਕਰੋ, ਮੈਂ ਉੱਜੜ ਜਾਵਾਂਗਾ, ਮੇਰੇ ਤੇ ਮਿਹਰ ਕਰੋ, ਮੈਨੂੰ ਮਾਫ ਕਰ ਦਿਓ। ਭਾਈ ਕਮਲੀਆ ਜੀ ਨੇ ਭਰਾ ਸਮਝ ਕੇ ਛਾਤੀ ਨਾਲ ਲਾ ਕੇ ਕਿਹਾ, ਭਰਾਵਾਂ ਭਰਾਵਾਂ ਦਾ ਕੀ ਗੁੱਸਾ ਹੁੰਦਾ ਹੈ? ਮੈਂ ਤੇ ਅਚਨਚੇਤ ਕਿਹਾ, ਤੇ ਮੇਰੇ ਪਿਤਾ ਨੇ, ਸਾਡੇ ਪਿਤਾ ਨੇ ਮੇਰੀ ਗੱਲ ਮੰਨ ਲਈ, ਤੇਰਾ ਆਵਾ ਕੱਚਾ ਨਿਕਲ ਗਿਆ। ਜਾ, ਤੇਰੇ ਨਾਲ ਵਾਅਦਾ ਕੀਤਾ, ਜੇ ਮੇਰੇ ਗੁਰੂ ਨੇ ਕਹਿ ਦਿੱਤਾ ਵੀ ਤੇਰਾ ਆਵਾ ਕੱਚਾ ਵੀ ਪੱਕਿਆਂ ਦੇ ਭਾਅ ਵਿਕੇਗਾ, ਤੇ ਜਾ, ਤੇਰੇ ਨਾਲ ਵਾਅਦਾ ਰਿਹਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਿਰਪਾ ਕਰਨ, ਤੇਰਾ ਕੱਚਾ ਆਵਾ ਵੀ ਪੱਕਿਆਂ ਦੇ ਭਾਅ ਵਿਕ ਜਾਏ। ਉਸੇ ਟਾਈਮ ਇੰਨੀ ਬਾਰਿਸ਼ ਪਈ, ਮੀਂਹ ਆਇਆ, ਰਾਜੇ ਦੇ ਮਹਿਲਾਂ ਦੀ ਕੰਧ ਡਿੱਗ ਪਈ। ਕੰਧ ਜਦੋਂ ਕੰਧ ਡਿੱਗੀ, ਬਾਰਿਸ਼ ਹਟੀ ਤੇ ਰਾਜੇ ਨੇ ਕਿਹਾ, ਭਾਈ ਕੰਧ ਕੱਢਣੀ ਹੈ, ਇੱਟਾਂ ਦਾ ਇੰਤਜ਼ਾਮ ਕਰੋ, ਲੈ ਕੇ ਆਓ। ਕਿਤੋਂ ਵੀ ਇੱਟਾਂ ਨਾ ਮਿਲੀਆਂ। ਇੱਟਾਂ ਕਿਹਦੇ ਕੋਲ ਆ ਜੀ? ਭਾਈ ਬੁੱਧੂ ਜੀ ਕੋਲ ਹੈ, ਪਰ ਕੱਚੀਆਂ ਨੇ। ਰਾਜੇ ਨੇ ਕਿਹਾ, ਉਹਦੀਆਂ ਕੱਚੀਆਂ ਇੱਟਾਂ ਵੀ ਪੱਕੇ ਦੇ ਭਾਅ ਖਰੀਦ ਲਓ, ਕਿਉਂਕਿ ਆਪਾਂ ਨੂੰ ਕਿਤੋਂ ਵੀ ਨਾ ਤੇ ਕੱਚੀਆਂ ਇੱਟਾਂ ਮਿਲਦੀਆਂ ਤੇ ਨਾ ਪੱਕੀਆਂ। ਇਸ ਲਈ ਭਾਈ ਬੁੱਧੂ ਜੀ ਕੋਲੋਂ ਕੱਚੀਆਂ ਇੱਟਾਂ ਵੀ ਪੱਕੇ ਦੇ ਭਾਅ ਖਰੀਦ ਲਓ। ਉਸੇ ਟਾਈਮ ਰਾਜੇ ਦੇ ਅਹਿਲਕਾਰ ਆਏ, ਭਾਈ ਬੁੱਧੂ ਦੀਆਂ ਕੱਚੀਆਂ ਇੱਟਾਂ ਵੀ ਪੱਕੇ ਦੇ ਭਾਅ ਵਿਕ ਗਈਆਂ। ਭਾਈ ਬੁੱਧੂ ਉੱਜੜਨ ਤੋਂ ਬਚ ਗਿਆ ਤੇ ਧੰਨ ਗੁਰੂ ਅਰਜਨ, ਧੰਨ ਗੁਰੂ ਅਰਜਨ ਦੇਵ ਕਰਦਾ ਮਹਾਰਾਜ ਦੇ ਦਰਬਾਰ 'ਚ ਪਹੁੰਚ ਗਿਆ। ਆਖੋ ਸਤਨਾਮ ਸ਼੍ਰੀ।